ਜਾਗ ਵੇ ਤੈਨੂੰ ਲੱਗੇ ਬਾਣੀ ਦੀ ਲਾਗ ਵੇ ਤੈਨੂੰ ਲੱਗੇ ਬਾਣੀ ਦੀ ਲਾਗ ਵੇ ਉੱਠ ਜਾਗ ਮੁਸਾਫਿਰ, ਜਾਗ ਵੇ ਉੱਠ ਜਾਗ ਮੁਸਾਫਿਰ। ਉੱਠ ਜਾਗ ਮੁਸਾਫਿਰ ਜਾਗ ਵੇ, ਤੈਨੂੰ ਲੱਗੇ ਬਾਣੀ ਦੀ ਲਾਗ ਵੇ, ਤੈਨੂੰ ਲੱਗੇ ਬਾਣੀ ਦੀ ਲਾਗ ਵੇ। ਸਾਧ ਸੰਗਤ ਜੀ, ਆਪਾਂ ਸਭ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਪੜ੍ਹਿਆ ਹੈ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਤੇ ਸਾਧ ਸੰਗਤ ਜੀ, ਆਪਾਂ ਤਾਂ ਕਿਸੇ ਹੋਰ ਹੀ ਕੰਮਾਂ ਕਾਰਾਂ ਦੇ ਵਿੱਚ ਪੈ ਗਏ। ਉਸ ਨੂੰ ਤਾਂ ਸਿਮਰਨ ਦਾ ਆਪਣੇ ਕੋਲੇ ਟਾਈਮ ਹੀ ਨਹੀਂ। ਸਤਿਗੁਰੂ ਜੀ ਕੀ ਕਹਿੰਦੇ ਹਨ? ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜਿਨ ਜੀਵਨ ਜੀਆ। ਜਿਸ ਅਕਾਲ ਪੁਰਖ ਨੇ ਤੈਨੂੰ ਇੰਨਾ ਸੋਹਣਾ ਜੀਵਨ ਦਿੱਤਾ ਹੈ ਤੇ ਤੂੰ ਉਸ ਨੂੰ ਵਿਸਾਰੀ ਬੈਠਾ ਹੈ, ਤੂੰ ਉਸ ਨੂੰ ਭੁੱਲੀ ਬੈਠਾ ਹੈ। ਵਾਰ-ਵਾਰ ਸਤਿਗੁਰੂ ਜੀ ਸਾਨੂੰ ਸਾਡੇ ਮਨ ਨੂੰ ਵਾਰ-ਵਾਰ ਕਈ ਤਰ੍ਹਾਂ ਦੀਆਂ ਬੇਨਤੀਆਂ ਕਰ ਕਰਕੇ ਸਾਡੇ ਮਨ ਨੂੰ ਕਹਿ ਰਿਹਾ ਕਿ ਹੇ ਮੂਰਖ ਇਨਸਾਨ, ਉਸ ਅਕਾਲ ਪੁਰਖ ਨੂੰ, ਉਸ ਸੱਚੇ ਪਿਤਾ ਵਾਹਿਗੁਰੂ ਨੂੰ ਧਿਆ, ਜਿਸ ਨੇ ਅੱਗੇ ਜਾ ਕੇ ਤੇਰੇ ਨਾਲ ਸਹਾਈ ਹੋਣਾ ਹੈ। ਤੂੰ ਹੋਰਨਾਂ ਕੰਮਾਂ ਵਿੱਚ ਕਿਉਂ ਤੁਰਿਆ ਫਿਰਦਾ ਹੈ? ਉਸ ਅਕਾਲ ਪੁਰਖ ਨੂੰ, ਉਸ ਨਿਰੰਤਰ ਪ੍ਰਭੂ ਨੂੰ ਕਿਉਂ ਨਹੀਂ ਧਿਆਉਂਦਾ? ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ।
ਪਾਇਆ। ਜਿਹੜਾ ਸੌਦਾ ਖਰੀਦਣ ਵਾਸਤੇ ਤੈਨੂੰ ਉਸ ਅਕਾਲ ਪੁਰਖ ਨੇ ਇਸ ਧਰਤੀ ਦੇ ਉੱਤੇ ਭੇਜਿਆ ਹੈ, ਉਸ ਸੌਦੇ ਨੂੰ, ਉਸ ਨਾਮ ਨੂੰ ਤਾਂ ਤੂੰ ਖਰੀਦਦਾ ਹੀ ਨਹੀਂ। ਉਸ ਨਾਮ ਰੂਪੀ ਸੌਦੇ ਨੂੰ ਤੂੰ ਕਿਉਂ ਨਹੀਂ ਖਰੀਦਦਾ? ਰਾਮ ਨਾਮ ਸੰਤਨ ਕਰ ਪਾਇਆ। ਇਹ ਸੌਦਾ ਤੈਨੂੰ ਹੋਰ ਕਿਤੋਂ ਨਹੀਂ ਮਿਲਣਾ। ਇਹ ਸੌਦਾ ਤੈਨੂੰ ਸੰਤਾਂ ਦੇ ਕੋਲੋਂ, ਉਹਨਾਂ ਦੇ ਚਰਨਾਂ ਵਿੱਚ ਪੈ ਕਰਕੇ ਹੀ ਤੈਨੂੰ ਮਿਲਣਾ ਹੈ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਬਾਣੀ ਦੇ ਵਿੱਚ ਆਪਾਂ ਕੀ ਪੜ੍ਹਿਆ ਹੈ? ਤਜ ਅਭਿਮਾਨ ਲੇਹੋ ਮਨ ਮੋਲ। ਇਹ ਜਿਹੜਾ ਤੂੰ ਹੰਕਾਰ ਕਰਦਾ ਹੈ ਇਹਨਾਂ ਚੀਜ਼ਾਂ ਦਾ ਕਿ ਮੈਂ ਸਭ ਤੋਂ ਵੱਡਾ ਹਾਂ, ਮੇਰੇ ਕੋਲੇ ਆਹ ਵੀ ਹੈ, ਮੇਰੇ ਕੋਲੇ ਕੋਠੀਆਂ, ਬੰਗਲੇ, ਐਸ਼ੋ ਆਰਾਮ, ਪੈਸਾ ਸਭ ਕੁਝ ਹੈ, ਹੋਰਨਾਂ ਕੋਲੇ ਹੈ ਨਹੀਂ। ਤੂੰ ਜਿਸ ਇਹ ਵੱਡਾ ਸਾਰਾ ਇਹ ਹੰਕਾਰ ਆਪਦੇ ਮਨ ਦੇ ਵਿੱਚ ਪਾਲੀ ਬੈਠਾ ਹੈ, ਇਹ ਸਭ ਨਾਸ਼ਵਾਨ ਹੈ। ਇਹ ਸਰੀਰ ਜਦੋਂ ਤੇਰਾ ਖਤਮ ਹੋ ਗਿਆ ਤਾਂ ਇਹ ਸਭ ਕੁਝ ਨਸ਼ਟ ਹੋ ਜਾਵੇਗਾ, ਇਹ ਤੇਰੇ ਨਾਲ ਨਹੀਂ ਜਾਵੇਗਾ। ਕਿੰਨਾ ਸੋਹਣਾ ਸਤਿਗੁਰੂ ਜੀ ਸਾਨੂੰ ਬਾਣੀ ਦੇ ਵਿੱਚ ਉਚਾਰਨ ਕਰਕੇ ਸਮਝਾ ਰਹੇ ਆ ਤੇ ਅਸੀਂ ਮੂਰਖ ਮਨੁੱਖ ਸਮਝ ਹੀ ਨਹੀਂ ਪਾਉਂਦੇ। ਫਿਰ ਵੀ ਆਪਾਂ ਸੋਚਦੇ ਹਾਂ, ਆਪਾਂ ਮਾਇਆ ਦੇ ਵਿੱਚ ਫਸ ਕੇ, ਉਸ ਮਾਇਆ ਮੋਹਣੀ ਦੇ ਮਗਰ ਲੱਗ ਕੇ ਅਸੀਂ ਆਹ ਵੀ ਕਰ ਲਈਏ, ਅਸੀਂ ਉਹ ਵੀ ਕਰ ਲਈਏ, ਜਦ ਕਿ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਇਸ ਸੰਸਾਰ ਦੇ ਉੱਤੋਂ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਫਿਰ ਵੀ ਆਪਾਂ ਮਾਇਆ ਦੇ ਪਿੱਛੇ ਲੱਗ ਕੇ ਕਿੰਨਾ ਹੰਕਾਰ ਆਪਣੇ ਮਨ ਦੇ ਵਿੱਚ ਪਾਲੀ ਬੈਠੇ ਹਾਂ ਕਿ ਸਾਡੇ ਕੋਲੇ ਬਹੁਤ ਕੁਛ ਹੈ, ਪਤਾ ਨਹੀਂ ਕਿੰਨਾ ਆਪਾਂ ਮਨ ਦੇ ਵਿੱਚ ਬੱਚੇ, ਸਾਡੇ ਬੱਚੇ ਵੀ ਬਹੁਤ ਆ, ਸਾਡੇ ਬੱਚੇ ਆ ਬਹੁਤ ਵਧੀਆ ਵਾ, ਕਿੰਨਾ ਇੱਕ ਦੂਜੇ ਦੇ ਪ੍ਰਤੀ ਆਪਾਂ ਹੰਕਾਰ ਕਰਦੇ ਹਾਂ ਕਿ ਅਸੀਂ ਸਾਰਿਆਂ ਨਾਲੋਂ ਚੰਗੇ ਹਾਂ, ਸਾਡੇ ਬੱਚੇ ਵੀ ਚੰਗੇ ਆ, ਜਦ ਕਿ ਜਦੋਂ ਆਪਾਂ ਨੂੰ ਮੌਤ ਆਈ ਤੇ ਇਹਨਾਂ ਬੱਚਿਆਂ ਨੇ ਵੀ ਆਪਣਾ ਸਾਥ ਨਹੀਂ ਦੇਣਾ, ਇਹਨਾਂ ਨੇ ਵੀ ਆਪਣੇ ਨਾਲ ਨਹੀਂ ਜਾਣਾ। ਜਾਣਾ ਕੀ ਹੈ ਆਪਣੇ ਨਾਲ? ਉਸ ਅਕਾਲ ਪੁਰਖ ਦਾ ਧਿਆਇਆ ਹੋਇਆ ਨਾਮ, ਉਹੀ ਆਪਣੇ ਨਾਲ ਜਾਣਾ ਹੈ। ਇਹ ਮਾਇਆ, ਇਹ ਜਿਹੜੇ ਕੋਠੀ, ਕਾਰਾਂ, ਬੰਗਲੇ ਜਿਹੜੇ ਆਪਾਂ ਹੰਕਾਰ ਦੇ ਪਾਲੇ ਹੋਏ ਆ, ਇਹ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਤਜ ਅਭਿਮਾਨ ਲੇਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਤੂੰ ਆਪਦਾ ਮਨ ਵੇਚ ਕੇ, ਇਹ ਹੰਕਾਰ ਛੱਡ ਕੇ, ਇਸ ਹੰਕਾਰ ਨੂੰ ਛੱਡ ਕੇ, ਮਨ ਦੇ ਜਿਹੜਾ ਮਨ ਤੇਰਾ ਹੰਕਾਰਿਆ ਹੋਇਆ ਹੈ, ਇਸ ਮਨ ਨੂੰ ਵੇਚ ਕੇ ਵੱਟੇ ਖਰੀਦ। ਕਿਹੜੇ ਵੱਟੇ ਖਰੀਦਣੇ ਆ? ਮਹਾਰਾਜ ਦੇ ਨਾਮ ਦੇ। ਉਸ ਨਾਮ ਦੇ ਵੱਟੇ ਖਰੀਦ ਕੇ ਤੂੰ ਇਸ ਨਾਮ ਨੂੰ ਆਪਣੇ।
ਹਿਰਦੇ ਦੇ ਵਿੱਚ ਤੋਲ ਕੇ ਵੇਖ ਕਿ ਤੂੰ ਮਨ ਨੂੰ ਵੇਚ ਕਰਕੇ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਤੂੰ ਇਸ ਮਨ ਨੂੰ ਵੇਚ ਕੇ ਪ੍ਰਭੂ ਦਾ ਨਾਮ ਖਰੀਦ, ਜਿਹੜਾ ਤੇਰੇ ਔਖੇ ਵੇਲੇ ਕੰਮ ਆਵੇਗਾ, ਉਸ ਸਮੇਂ ਤੇਰੇ ਕੰਮ ਆਵੇਗਾ। ਇਸ ਮਨ ਨੂੰ ਵੇਚ ਕੇ ਪ੍ਰਭੂ ਦਾ ਨਾਮ ਸਿਮਰ, ਉਸ ਨਾਮ ਪ੍ਰਭੂ ਦੇ ਨਾਮ ਨੂੰ ਖਰੀਦ। ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਕਿੰਨਾ ਸੋਹਣਾ ਆਪਾਂ ਨੂੰ ਸਮਝਾਇਆ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਹਨ ਕਿ ਮੈਂ ਇਹ ਸਭ ਕੁਝ ਤਾਂ ਤੇਰੇ ਮਨ ਦੇ ਵਿੱਚ ਨਹੀਂ ਸੀ ਭਰਿਆ ਕਿ ਤੂੰ ਕਿਸੇ ਦੇ ਨਾਲ ਈਰਖਾ ਕਰ, ਕਿਸੇ ਦੇ ਨਾਲ ਵੈਰ ਕਰ, ਵਿਰੋਧ ਕਰ ਤੇ ਹੰਕਾਰ ਕਰ। ਮੈਂ ਤੈਨੂੰ ਇਸ ਧਰਤੀ ਦੇ ਉੱਤੇ ਨਾਮ ਜਪਣ ਵਾਸਤੇ ਕਿਹਾ ਸੀ। ਤੇ ਸਾਧ ਸੰਗਤ ਜੀ, ਆਪਾਂ ਨੂੰ ਇਸ ਜਾਮੇ ਦੇ ਵਿੱਚ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਦਾ ਹੀ ਨਾਮ ਧਿਆਉਣਾ ਚਾਹੀਦਾ ਹੈ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਬਾਣੀ ਦੇ ਵਿੱਚ ਕੀ ਸਮਝਾਉਂਦੇ ਹਨ ਕਿ ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਕਿ ਹੇ ਮਨੁੱਖ, ਆਪਣੇ ਸਿਰ ਦੇ ਉੱਤੇ ਕਾਲ ਇਸ ਤਰ੍ਹਾਂ ਖੜਿਆ ਹੋਇਆ ਹੈ, ਉਹ ਆਪਣਾ ਪਸਾਰਾ ਮੌਤ ਦਾ ਇਸ ਤਰ੍ਹਾਂ ਆਪਣੇ ਸਿਰ ਤੇ ਲੈ ਕੇ ਖੜਿਆ ਹੋਇਆ ਹੈ, ਪਤਾ ਨਹੀਂ ਉਸਨੇ ਕਿਸ ਦਿਨ ਆਪਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਣਾ ਹੈ। ਉਹ ਮੌਤ, ਸਤਿਗੁਰੂ ਜੀ ਸਮਝਾ ਰਹੇ ਆ ਕਿ ਇਹ ਉਹ ਇਹ ਉਹ ਮੌਤ ਹੈ ਜੋ ਸੱਪ ਵਾਂਗਰਾ ਆਪਣੇ ਸਿਰ ਦੇ ਉੱਤੇ ਫਨ ਖਿਲਾਰੀ ਬੈਠੀ ਹੈ, ਪਤਾ ਨਹੀਂ ਕਿਸ ਦਿਨ ਉਸ ਨੇ ਆਪਾਂ ਨੂੰ ਆਪਣੇ ਲਪੇਟੇ ਦੇ ਵਿੱਚ ਲੈ ਲੈਣਾ ਹੈ। ਆਜ ਕਾਲ ਪੁਨ ਤੋਹੇ ਗ੍ਰਸ ਹੈ, ਸਮਝ ਰਿਓ ਰੇ ਚੀਤ। ਉਹਨੇ ਆਪਾਂ ਨੂੰ ਪਤਾ ਨਹੀਂ ਕਿਸ ਦਿਨ ਆਪਣੇ ਗ੍ਰਸ ਦੇ ਵਿੱਚ ਲੈ ਲੈਣਾ ਹੈ, ਉਸਨੇ ਡੰਗ ਲੈਣਾ ਹੈ, ਫਿਰ ਤੂੰ ਸਮਝ ਵੇ ਤੂੰ ਕੀ ਕਰੇਗਾ। ਕਹੇ ਨਾਨਕ ਰਾਮ ਭਜਨ ਲੈ ਜਾਤ ਅਵਸਰ ਮੀਤ। ਇਹ ਵੇਲਾ ਫਿਰ ਤੇਰੇ ਹੱਥ ਵਿੱਚ ਨਹੀਂ ਆਉਣਾ, ਇਹ ਜਿਹੜਾ ਅਵਸਰ ਹੈ, ਇਹ ਜੋ ਸਮਾਂ ਹੈ, ਇਹ ਫਿਰ ਤੇਰੇ ਹੱਥ ਵਿੱਚ ਕਦੇ ਨਹੀਂ ਆਵੇਗਾ।
ਕੰਮ ਸਹੀ ਸਾਰਾ।
ਕਿੰਨਾ ਸੋਹਣਾ ਗੁਰੂ ਤੇਗ ਬਹਾਦਰ ਜੀ ਆਪਾਂ ਨੂੰ ਬਾਣੀ ਦੇ ਵਿੱਚ ਸਮਝਾ ਰਹੇ ਹਨ। ਤਾਂ ਸਾਧ ਸੰਗਤ ਜੀ, ਸਾਨੂੰ ਹਰ ਵੇਲੇ ਹੀ ਉਸ ਭਿਆਨਕ ਮੌਤ ਦਾ ਜਿਹੜਾ ਡਰ ਹੈ ਆਪਣੇ ਮਨ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ।
ਨਹੀਂ ਬਹਿਣਾ ਤੇ ਉੱਥੇ ਬਹਿ ਜਾ ਵਿਛਣਾ।
ਪਤਾ ਨਹੀਂ ਉਹ ਕਿਸ ਦਿਨ ਆਪਾਂ ਨੂੰ ਡੰਗ ਲਵੇ, ਤੋ ਆਪਾਂ ਨੂੰ ਹੰਕਾਰ ਸਭ ਕੁਝ ਤਿਆਗ ਦੇਣਾ ਚਾਹੀਦਾ ਹੈ ਤੇ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਲੱਗ ਜਾਣਾ ਚਾਹੀਦਾ ਹੈ। ਆਓ ਇੱਕ ਕਵਿਤਾ ਦੇ ਰਾਹੀਂ ਤੁਹਾਨੂੰ ਸਮਝਾਉਣਾ ਕਰਦੇ ਹਾਂ ਕਿ ਸਤਿਗੁਰੂ ਜੀ ਬਾਣੀ ਦੇ ਵਿੱਚ ਆਪਾਂ ਨੂੰ ਕੀ ਕਹਿ ਰਹੇ ਆ।